ਜਦੋਂ ਕਹਿੰਦੇ ਧੀਆਂ ਜਵਾਨ ਹੋ ਜਾਣ ਨਾ, ਮਾਪਿਆਂ ਨੂੰ ਸੋਚ ਲੱਗ ਜਾਂਦੀ ਹੈ ਅਤੇ ਚਿੰਤਾ ਹੋਣ ਲੱਗ ਜਾਂਦੀ ਹੈ ਵੀ ਹੁਣ ਕੁੜੀਆਂ ਜਵਾਨ ਹੋ ਗਈਆਂ, ਇਹ ਵਿਆਹੁਣ ਯੋਗ ਹੋ ਗਈਆਂ, ਵੀ ਇਹਨਾਂ ਦਾ ਵਿਆਹ ਕਰਿਆ ਜਾਵੇ। ਆਈਂ ਇੱਕ ਕੁੜੀ ਜਵਾਨ ਹੁੰਦੀ ਹੈ ਅਤੇ ਉਹਦੇ ਬਾਪ ਨੂੰ ਸੋਚ ਲੱਗ ਜਾਂਦੀ ਹੈ ਅਤੇ ਉਹਨੂੰ ਇੱਕ ਵਿਚੋਲਾ ਦੱਸ ਪਾਉਂਦਾ ਮੁੰਡਿਆਂ ਦੀ ਵੀ ਫਲਾਣੇ ਸ਼ਹਿਰ ਦੇ ਵਿੱਚ ਦੋ ਮੁੰਡੇ ਨੇ, ਵੀ ਜੇ ਤੇਰੇ ਫਿੱਟ ਆ ਗਏ ਤੂੰ ਆਪਦੀ ਧੀ ਦਾ ਰਿਸ਼ਤਾ ਕਰਿਆ ਆਈਂ। ਤਾਂ ਉਹ ਧੀ ਦਾ ਬਾਪ ਕਹਿੰਦਾ ਠੀਕ ਹੈ, ਤਾਂ ਆਪਾਂ ਕੱਲ੍ਹ ਨੂੰ ਚੱਲਾਂਗੇ। ਉਹ ਵਿਚੋਲਾ ਕਹਿੰਦਾ ਠੀਕ ਹੈ ਵੀ ਆਪਾਂ ਕੱਲ੍ਹ ਨੂੰ ਚੱਲਾਂਗੇ। ਤਾਂ ਦੂਜੇ ਦਿਨ ਉਹ ਤਿਆਰ ਹੋ ਜਾਂਦਾ ਜਾਣ ਵਾਸਤੇ, ਜਾਣੀ ਕਿ ਮੁੰਡਿਆਂ ਨੂੰ ਦੇਖਣ ਵਾਸਤੇ। ਜਦੋਂ ਉਹ ਤੁਰਨ ਲੱਗਦਾ ਘਰੋਂ, ਉਹ ਕਹਿੰਦਾ ਚੱਲ ਆਪਾਂ ਬਾਪੂ ਨੂੰ ਵੀ ਪੁੱਛ ਲਈਏ, ਵੀ ਬਾਪੂ ਦੀ ਵੀ ਰਾਏ ਲਈਏ ਵੀ ਮੁੰਡਾ ਕਿਹੋ ਜਿਹਾ ਹੋਵੇ। ਤਾਂ ਫਿਰ ਜਦੋਂ ਉਹ ਬਾਪੂ ਲਵੇ ਆਉਂਦਾ ਤਾਂ ਆਪਦੇ ਬਾਪ ਨੂੰ ਕਹਿੰਦਾ, ਬਾਪੂ ਮੈਂ ਤੇਰੀ ਪੋਤੀ ਵਾਸਤੇ ਰਿਸ਼ਤਾ ਦੇਖਣ ਚੱਲਿਆ, ਤੂੰ ਦੱਸ ਮੁੰਡਾ ਕਿਹੋ ਜਿਹਾ ਹੋਵੇ। ਉਹਦਾ ਬਾਪ ਕਹਿੰਦਾ ਤੈਨੂੰ ਪਤਾ ਹੀ ਹੈ, ਤੂੰ ਤਾਂ ਆਪ ਹੀ ਸਮਝਦਾਰ ਹੈ ਵੀ ਮੁੰਡਾ ਸੋਹਣਾ ਸੁਨੱਖਾ ਹੋਵੇ, ਕਾਰੋਬਾਰ ਵਧੀਆ ਹੋਵੇ, ਅਤੇ ਪਰ ਇੱਕ ਮੇਰੀ ਸ਼ਰਤ ਹੈ, ਰਿਸ਼ਤਾ ਤੂੰ ਉੱਥੇ ਕਰਕੇ ਆਈਂ ਜਿਹਦੇ ਘਰੇ ਲੱਖ ਰੁਪਈਆ ਨਗਦ ਕੈਸ਼ ਪਿਆ ਹੋਵੇ। ਤਾਂ ਉਹ ਕਹਿੰਦਾ ਠੀਕ ਹੈ ਪਿਤਾ ਜੀ, ਤੁਹਾਡੀ ਗੱਲ ਮੰਨ ਲੈਂਦਾ, ਮੈਂ ਉੱਥੇ ਹੀ ਰਿਸ਼ਤਾ ਕਰ ਆਊਂਗਾ ਜਿਹਦੇ ਘਰੇ ਲੱਖ ਰੁਪਈਆ ਨਗਦ ਕੈਸ਼ ਪਿਆ ਹੋਵੇ। ਤਾਂ ਵਿਚੋਲਾ ਉਹ ਧੀ ਦੇ ਬਾਪ ਨੂੰ ਲੈ ਕੇ ਇੱਕ ਪਹਿਲੇ ਘਰੇ ਵਗ ਜਾਂਦਾ। ਤਾਂ ਮੁੰਡਾ ਦੇਖਦੇ ਨੇ ਅਤੇ ਸਾਰਾ ਕੁਛ ਫਿੱਟ ਆ ਜਾਂਦਾ, ਮੁੰਡਾ ਸੋਹਣਾ ਸੁਨੱਖਾ ਹੁੰਦਾ, ਪੜ੍ਹਿਆ ਲਿਖਿਆ ਹੁੰਦਾ ਅਤੇ ਕਾਰੋਬਾਰ ਵੀ ਠੀਕ ਹੁੰਦਾ। ਅਤੇ ਉਹ ਵਿਚੋਲੇ ਨੂੰ ਕਹਿੰਦਾ ਵੀ ਇਹਨਾਂ ਨੂੰ ਪੁੱਛ ਵੀ ਤੁਹਾਡੇ ਲੱਖ ਰੁਪਈਆ ਘਰੇ ਕੈਸ਼ ਪਿਆ, ਕਿਉਂਕਿ ਉਹਨੂੰ ਬਾਪੂ ਨੇ ਕਹਿ ਕੇ ਭੇਜਿਆ ਹੁੰਦਾ। ਤਾਂ ਜਦੋਂ ਵਿਚੋਲਾ ਕਹਿੰਦਾ ਵੀ ਐਂ ਕਰਕੇ ਇਹ ਇਹਦਾ ਬਾਪ ਪੁੱਛਦਾ ਵੀ ਤੁਹਾਡੇ ਲੱਖ ਰੁਪਈਆ ਕੈਸ਼ ਪਿਆ ਘਰੇ, ਜੇ ਲੱਖ ਰੁਪਈਆ ਕੈਸ਼ ਹੈਗਾ ਤਾਂ ਦਿਖਾ ਦਿਓ, ਇਹ ਰਿਸ਼ਤਾ ਕਰ ਜਾਂਦਾ। ਤਾਂ ਉਹ ਸੱਸੋ ਪੰਚ ਪੈ ਜਾਂਦੇ ਨੇ ਅਤੇ ਕਹਿਣ ਲੱਗੇ ਵੀ ਸਾਡੇ ਲਵੇ ਤਾਂ ਨੱਬੇ ਹਜ਼ਾਰ ਰੁਪਈਆ ਘਰੇ ਪਿਆ, ਲੱਖ ਤਾਂ ਹੈ ਨਹੀਂ। ਉਹ ਕਹਿੰਦਾ ਫਿਰ ਦਸ ਹਜ਼ਾਰ ਦਾ ਤੁਸੀਂ ਹੋਰ ਇੰਤਜ਼ਾਮ ਕਰ ਲਓ ਅਤੇ ਸਾਨੂੰ ਲੱਖ ਰੁਪਈਆ ਕੈਸ਼ ਦਿਖਾ ਦਿਓ ਅਤੇ ਅਸੀਂ ਰਿਸ਼ਤਾ ਕਰ ਜਾਂਗੇ। ਤਾਂ ਉਹ ਫਿਰ ਸ਼ਹਿਰ ਦੇ ਵਿੱਚ ਜਾਂਦਾ ਮੁੰਡੇ ਦਾ ਬਾਪ, ਤਾਂ ਉਹਨੂੰ ਦਸ ਹਜ਼ਾਰ ਰੁਪਈਆ ਕਿਤੇ ਨਹੀਂ ਮਿਲਦਾ ਅਤੇ ਉਹ ਵਾਪਸ ਆ ਜਾਂਦਾ ਅਤੇ ਕਹਿਣ ਲੱਗਿਆ ਵੀ ਦਸ ਹਜ਼ਾਰ ਦਾ ਤਾਂ ਇੰਤਜ਼ਾਮ ਹੋਇਆ ਨਹੀਂ ਕਿਤੇ। ਤਾਂ ਉਹ ਕਹਿੰਦਾ ਜੀ ਫਿਰ ਮੈਂ ਰਿਸ਼ਤਾ ਨਹੀਂ ਕਰ ਸਕਦਾ। ਤਾਂ ਉਹ ਵਾਪਸ ਆ ਜਾਂਦਾ। ਫਿਰ ਗਾਹਾਂ ਫਿਰ ਉਹ ਦੂਸਰਾ ਵਿਚੋਲਾ ਦੂਸਰਾ ਮੁੰਡਾ ਦਿਖਾਉਂਦਾ, ਤਾਂ ਉਹ ਵੀ ਮੁੰਡਾ ਵਧੀਆ ਹੁੰਦਾ ਅਤੇ ਕਾਰੋਬਾਰ ਠੀਕ ਹੁੰਦਾ, ਵਧੀਆ ਕੰਮ ਕਰਦਾ ਹੁੰਦਾ ਅਤੇ ਲਾਇਕ ਹੁੰਦਾ, ਸਾਰਾ ਕੁਛ ਉਹ ਕੁੜੀ ਦੇ ਬਾਪ ਦੇ ਫਿੱਟ ਆ ਜਾਂਦਾ ਅਤੇ ਉਹਨੂੰ ਵੀ ਕਹਿੰਦਾ ਵੀ ਤੁਸੀਂ ਐਂ ਕਰੋ, ਲੱਖ ਰੁਪਈਆ ਨਗਦ ਕੈਸ਼ ਦਿਖਾ ਦਿਓ ਅਤੇ ਤੁਹਾਡੇ ਘਰੇ ਅਸੀਂ ਰਿਸ਼ਤਾ ਕਰ ਜਾਂਗੇ। ਤਾਂ ਵਿਚੋਲਾ ਫਿਰ ਉਹਨਾਂ ਨੂੰ ਵੀ ਕਹਿ ਦਿੰਦਾ ਵੀ ਤੁਸੀਂ ਲੱਖ ਰੁਪਈਆ ਕੈਸ਼ ਦਿਖਾ ਦਿਓ ਅਤੇ ਜੇ ਤੁਹਾਡੇ ਲਵੇ ਲੱਖ ਰੁਪਈਆ ਹੈਗਾ ਤਾਂ ਅਸੀਂ ਰਿਸ਼ਤਾ ਫਿੱਟ ਕਰ ਜਾਂਗੇ। ਤਾਂ ਉਹ ਮੁੰਡੇ ਦਾ ਬਾਪ ਕਹਿੰਦਾ ਵੀ ਸਾਡੇ ਘਰੇ ਤਾਂ ਵੀਹ ਹਜ਼ਾਰ ਹੈਗਾ, ਸਾਡੇ ਘਰੇ ਤਾਂ ਲੱਖ ਰੁਪਈਆ ਹੈ ਨਹੀਂ। ਉਹ ਕਹਿੰਦਾ ਤੁਹਾਨੂੰ ਦੋ ਘੰਟੇ ਦਿੱਤੇ, ਜੇ ਤੁਸੀਂ ਲੱਖ ਰੁਪਈਆ ਕੈਸ਼ ਦਿਖਾ ਦੋਗੇ ਤਾਂ ਤੁਹਾਡੇ ਘਰੇ ਅਸੀਂ ਰਿਸ਼ਤਾ ਕਰ ਜਾਂਗੇ। ਤਾਂ ਉਹਦਾ ਬਾਪ ਮੁੰਡੇ ਦਾ ਸ਼ਹਿਰ ਦੇ ਵਿੱਚ ਜਾਂਦਾ, ਪੰਦਰਾਂ ਵੀਹ ਮਿੰਟਾਂ ਬਾਅਦ ਲੱਖ ਰੁਪਈਆ ਉਹਦੇ ਮੂਹਰੇ ਲਿਆ ਕੇ ਰੱਖ ਦਿੰਦਾ, ਕਹਿੰਦਾ ਜੀ ਆਹ ਚੱਕੋ ਲੱਖ ਰੁਪਈਆ। ਤਾਂ ਉਹ ਕਹਿੰਦਾ ਠੀਕ ਹੈ ਜੀ, ਸਾਡੇ ਸਾਰਾ ਕੁਛ ਫਿੱਟ ਹੈ, ਅਸੀਂ ਘਰੇ ਜਾਈਏ, ਕੱਲ੍ਹ ਨੂੰ ਬਾਪੂ ਕਿਵੇਂ ਕਹੂਗਾ ਉਵੇਂ ਅਸੀਂ ਫਿੱਟ ਕਰ ਜਾਂਗੇ। ਤਾਂ ਉਹ ਕੁੜੀ ਦਾ ਬਾਪ ਅਤੇ ਵਿਚੋਲਾ ਫੇਰ ਵਾਪਸ ਘਰੇ ਬਾਪੂ ਲਵੇ ਆ ਜਾਂਦੇ ਨੇ। ਬਾਪੂ ਨੂੰ ਦੱਸਦੇ ਨੇ ਸਾਰਾ ਕੁਛ ਵੀ ਇੱਕ ਦੇ ਘਰੇ ਨੱਬੇ ਹਜ਼ਾਰ ਰੁਪਈਆ ਸੀ, ਦਸ ਹਜ਼ਾਰ ਰੁਪਈਆ ਘੱਟ ਸੀ ਅਤੇ ਉਹਨੂੰ ਕਹਿ ਦਿੱਤਾ ਸੀ ਸਮਾਂ ਵੀ ਦੋ ਘੰਟੇ ਦੇ ਅੰਦਰ ਅੰਦਰ ਤੂੰ ਲੱਖ ਰੁਪਈਆ ਪੂਰਾ ਕਰ ਦੇ। ਅਤੇ ਬਾਪੂ ਕਹਿਣ ਲੱਗਿਆ ਫਿਰ ਉਹ ਤੋਂ ਹੋਇਆ? ਉਹ ਕਹਿੰਦਾ ਨਾ ਜੀ ਹੋਇਆ ਨਹੀਂ, ਦਸ ਹਜ਼ਾਰ ਰੁਪਈਆ ਉਹ ਤੋਂ, ਉਹਦੇ ਲਈ ਵੀ ਲੱਖ ਰੁਪਈਆ ਬਣਿਆ ਨਹੀਂ ਅਤੇ ਊਂ ਕਾਰੋਬਾਰ ਠੀਕ ਸੀ। ਕਹਿੰਦਾ ਫਿਰ ਦੂਸਰੇ ਲਵੇ, ਕਹਿੰਦਾ ਦੂਸਰੇ ਲਵੇ ਗਏ ਤਾਂ ਉਹਨਾਂ ਲਵੇ ਘਰੇ ਵੀਹ ਹਜ਼ਾਰ ਰੁਪਈਆ ਨਗਦ ਸੀ, ਅੱਸੀ ਹਜ਼ਾਰ ਹੈ ਨਹੀਂ ਸੀ। ਤਾਂ ਉਹ ਅੱਧੇ ਘੰਟੇ ਦੇ ਅੰਦਰ ਅੰਦਰ ਅੱਸੀ ਹਜ਼ਾਰ ਰੁਪਈਆ ਇਕੱਠਾ ਕਰਕੇ ਲਿਆਏ ਅਤੇ ਉਹਨਾਂ ਨੇ ਲੱਖ ਰੁਪਈਆ ਸਾਨੂੰ ਦਿਖਾ ਤਾ ਵੀ ਆਹ ਚੱਕੋ ਲੱਖ ਰੁਪਈਆ, ਵੀ ਲੱਖ ਰੁਪਈਆ ਪੂਰਾ ਹੋ ਗਿਆ। ਕੁੜੀ ਦਾ ਦਾਦਾ ਕਹਿੰਦਾ ਫਿਰ ਤੁਸੀਂ ਐਂ ਕਰੋ, ਜਿਹਦੇ ਲਵੇ ਘਰੇ ਵੀਹ ਹਜ਼ਾਰ ਰੁਪਈਆ ਸੀ ਉਸ ਘਰੇ ਰਿਸ਼ਤਾ ਕਰਿਆਓ। ਤਾਂ ਉਹ ਮੁੰਡਾ ਕਹਿੰਦਾ ਜਿਹੜਾ ਕੁੜੀ ਦਾ ਬਾਪ ਸੀ, ਇਹ ਕੀ ਗੱਲ ਬਾਪੂ, ਉਹਦੇ ਘਰੇ ਤਾਂ ਵੀਹ ਹਜ਼ਾਰ ਰੁਪਈਆ ਸੀ, ਉਹਦੇ ਘਰੇ ਨੱਬੇ ਹਜ਼ਾਰ ਸੀ। ਉਹ ਕਹਿੰਦਾ ਭਾਈ ਉਹ ਜਿਹੜਾ ਵੀਹ ਹਜ਼ਾਰ ਸੀ ਉਹਦਾ ਲੈਣ ਦੇਣ ਸਹੀ ਸੀ, ਲੋਕਾਂ 'ਚ ਵਿਸ਼ਵਾਸ ਸੀ, ਜਿਹਨੇ ਤੁਹਾਨੂੰ ਅੱਧੇ ਘੰਟੇ ਦੇ ਵਿੱਚ ਅੱਸੀ ਹਜ਼ਾਰ ਰੁਪਈਆ ਇਕੱਠਾ ਕਰਕੇ ਲਿਆ ਤਾ, ਉਹਦੀ ਜ਼ਬਾਨ ਸੀ, ਉਹ ਬੰਦਾ ਸਾਰੇ ਪਿੰਡ 'ਚ ਬਹੁਤ ਵਧੀਆ ਬੰਦਾ ਸੀ। ਤੁਸੀਂ ਜ਼ਬਾਨ ਵਾਲੇ ਘਰੇ ਰਿਸ਼ਤਾ ਕਰਕੇ ਆਓ, ਇਸ ਕਰਕੇ ਉਹਦੀ ਪਿੰਡ ਦੇ ਵਿੱਚ ਇੱਜ਼ਤ ਹੈ, ਪਿੰਡ ਦੇ ਵਿੱਚ ਵਿਸ਼ਵਾਸ ਹੈ, ਉਸ ਘਰੇ ਤੁਸੀਂ ਚੁੱਪ ਕਰਕੇ ਰਿਸ਼ਤਾ ਕਰ ਆਓ, ਉਹਦਾ ਲੈਣ ਦੇਣ ਸਹੀ ਹੈ। ਫਿਰ ਉਹ ਜਿਵੇਂ ਉਹ ਸਿਆਣੇ ਨੇ ਕਿਹਾ ਸੀ, ਉਹ ਬਜ਼ੁਰਗ ਨੇ ਕਿਹਾ ਸੀ, ਉਸ ਘਰੇ ਰਿਸ਼ਤਾ ਕਰੇ ਆਉਂਦੇ ਨੇ ਅਤੇ ਸਾਰਾ ਕੁਛ ਠੀਕ ਹੋ ਜਾਂਦਾ। ਐਂ ਭਾਈ ਫਿਰ ਦੋਸਤੋ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ ਉੱਥੇ ਰਿਸ਼ਤਾ ਕਰਦੇ ਸੀ ਜਿੱਥੇ ਲੋਕਾਂ ਦੀ ਪਿੰਡ ਦੇ ਵਿੱਚ ਇੱਜ਼ਤ ਸੀ, ਲੈਣ ਦੇਣ ਸਹੀ ਸੀ ਤੇ ਸਾਰੀ ਦੁਨੀਆ ਨੂੰ ਉਹਨਾਂ 'ਤੇ ਵਿਸ਼ਵਾਸ ਸੀ ਵੀ ਇਹਨਾਂ ਦਾ ਲੈਣ ਦੇਣ ਸਹੀ ਹੈ, ਬਿਹਾਰੀ ਬੰਦੇ ਨੇ, ਵੀ ਕਿਸੇ ਦੇ ਪੈਸੇ ਨਹੀਂ ਮੁੱਕਰਦੇ। ਜਿਹਤੋਂ ਦਸ ਹਜ਼ਾਰ ਰੁਪਈਆ ਨਹੀਂ ਬਣਿਆ, ਉਹ ਕੀ ਗਾਹਾਂ ਕੁੜੀ ਨੂੰ ਖਵਾਊਗਾ? ਵੀ ਜਿਹਨੂੰ ਦੋ ਘੰਟਿਆਂ ਦੇ ਵਿੱਚ ਦਸ ਹਜ਼ਾਰ ਨਹੀਂ ਬਣਿਆ, ਉਹ ਅਸਲ ਬੰਦਾ ਤਾਂ ਉਹੀ ਸੀ ਨਾ ਜਿਹਨੇ ਅੱਧੇ ਘੰਟੇ ਦੇ ਵਿੱਚ ਅੱਸੀ ਹਜ਼ਾਰ ਰੁਪਈਆ ਲਿਆ ਕੇ, ਲੱਖ ਰੁਪਈਆ ਪੂਰਾ ਇਕੱਠਾ ਕਰਕੇ ਉਹ ਕੁੜੀ ਦੇ ਬਾਪ ਦੇ ਮੂਹਰੇ ਰੱਖਤਾ। ਇਸ ਤਰ੍ਹਾਂ ਰਿਸ਼ਤਾ ਉੱਥੇ ਕਰਨਾ ਚਾਹੀਦਾ ਜਿੱਥੇ ਵਿਸ਼ਵਾਸ ਹੋਵੇ ਅਤੇ ਲੈਣ ਦੇਣ ਸਹੀ ਹੋਵੇ, ਜ਼ਬਾਨ ਦਾ ਪੱਕਾ ਹੋਵੇ ਅਤੇ ਵਿਹਾਰ ਪਿੰਡ ਸਹੀ ਹੋਵੇ। ਫਿਰ ਐਂ ਕਰਕੇ ਉਹ ਬਜ਼ੁਰਗਾਂ ਦਾ ਆਖਾ ਮੰਨ ਕੇ ਇਹ ਰਿਸ਼ਤਾ ਹੋਇਆ ਭਾਈ। ਜੇ ਕਹਾਣੀ ਵਧੀਆ ਲੱਗੀ ਤਾਂ ਤੁਸੀਂ ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ।